Lawrence Bishnoi ਦੇ ਭੇਜੇ ਵੱਡੇ ਸ਼ਾਰਪ ਸ਼ੂਟਰ ਤੋਂ ਕਿਵੇਂ ਬਚਿਆ Salman Khan? Lawrence Bishnoi ਨੇ ਕਰਾਇਆ ਸੀ ਸਲਮਾਨ ਖਾਨ ਤੇ ਅਟੈਕ। ਸਲਮਾਨ ਦੇ ਬਿਲਕੁਲ ਕੋਲ ਪਹੁੰਚ ਗਿਆ ਸੀ ਲਾਰੈਂਸ ਦਾ ਸ਼ਾਰਪ ਸ਼ੂਟਰ। ਸਲਮਾਨ ਖਾਨ ਨੂੰ ਮਾਰਨ ਲਈ ਚਾਰ ਲੱਖ ਚ ਖਰੀਦੀ ਆਟੋਮੈਟਿਕ ਰਾਈਫਲ। ਸਿੱਧੂ ਮੂਸੇਵਾਲਾ ਕਤਲ ਕਾਂਡ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਟਾਰਗੇਟ ਤੇ ਹੈ ਸਲਮਾਨ ਖਾਨ। ਸਲਮਾਨ ਖਾਨ ਨੂੰ ਮਾਰਨ ਦੇ ਲਈ ਲਗਾਤਾਰ ਧਮਕੀ ਦੇ ਰਿਹਾ ਸੀ ਲਾਰੈਂਸ ਬਿਸ਼ਨੋਈ, ਪਰ ਦੱਸ ਦਈਏ ਕਿ ਹੁਣ ਇੱਕ ਵੱਡਾ ਖੁਲਾਸਾ ਹੋਇਆ ਸਲਮਾਨ ਖਾਨ ਦੇ ਉੱਪਰ ਹੋਏ ਅਟੈਕ ਦਾ। ਤਾਂ ਦੱਸ ਦਈਏ ਕਿ ਦੋ ਵਾਰ ਹਮਲੇ ਦੀ ਕੋਸ਼ਿਸ਼ ਕਰ ਚੁੱਕਿਆ ਹੈ ਲਾਰੈਂਸ ਬਿਸ਼ਨੋਈ। ਦੱਸ ਦਈਏ ਕਿ ਪੁਲਿਸ ਸੋਰਸ ਜੋ ਕਹਿ ਰਿਹਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਸਲਮਾਨ ਖਾਨ ਨੂੰ ਮਾਰਨ ਦੇ ਲਈ ਸੰਪਤ ਨਹਿਰਾ ਨੂੰ ਭੇਜਿਆ ਸੀ ਮੁੰਬਈ, ਪਰ ਮੁੰਬਈ ਦੇ ਵਿੱਚ ਜਾ ਕੇ ਸਲਮਾਨ ਖਾਨ ਦੀ ਰੈਕੀ ਵੀ ਕਰ ਲੈਂਦਾ ਹੈ ਸੰਪਤ ਨਹਿਰਾ, ਜੋ ਕਿ ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਹੈ ਤੇ ਉਸ ਦਾ ਰਾਈਟ ਹੈਂਡ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਮੁੰਬਈ ਦੇ ਕਿਹੜੇ ਇਲਾਕੇ 'ਚ ਸਲਮਾਨ ਖਾਨ ਰਹਿ ਰਿਹਾ ਹੈ ਤੇ ਦੱਸ ਦਈਏ ਕਿ ਉਸਨੇ ਗੈਲੈਕਸੀ ਅਪਾਰਟਮੈਂਟ, ਜਿੱਥੇ ਸਲਮਾਨ ਖਾਨ ਦਾ ਫਲੈਟ ਹੈ, ਉਸ ਦੀ ਰੈਕੀ ਵੀ ਕਰ ਲਈ ਸੀ। ਜਿੱਥੇ ਸਲਮਾਨ ਖਾਨ ਰਹਿ ਰਿਹਾ ਹੈ ਉਸ ਦੀ ਰੈਕੀ ਵੀ ਕਰ ਚੁੱਕਿਆ ਸੀ। ਪਰ ਸੰਪਤ ਨਹਿਰਾ ਜਦੋਂ ਮੌਕਾ ਦੇਖ ਕੇ ਸਲਮਾਨ ਖਾਨ ਦੇ ਉੱਪਰ ਫਾਇਰ ਕੱਢਣ ਲੱਗਿਆ ਤਾਂ ਇੱਕੋ ਦਮ ਉਸਨੇ ਆਪਣਾ ਪਲਾਨ ਬਦਲ ਲਿਆ, ਕਿਉਂਕਿ ਸਲਮਾਨ ਖਾਨ ਨੂੰ ਮਾਰਨ ਦੇ ਲਈ ਜੋ ਉਸਦੇ ਕੋਲ ਪਿਸਤੌਲ ਸੀ, ਉਹ ਪਿਸਤੌਲ ਦਾ ਨਿਸ਼ਾਨਾ ਬਹੁਤੀ ਦੂਰ ਤੱਕ ਬੰਨਿਆ ਨਹੀਂ ਜਾ ਸਕਦਾ ਸੀ ਤੇ ਸਲਮਾਨ ਖਾਨ ਹਮੇਸ਼ਾ ਆਪਣੇ ਸਿਕਿਉਰਿਟੀ ਗਾਰਡ ਦੇ ਨਾਲ ਘਿਰਿਆ ਰਹਿੰਦਾ ਸੀ। ਇਸ ਲਈ ਇਹ ਮੌਕਾ ਖੁੰਝ ਜਾਂਦਾ, ਜਿਸ ਤੋਂ ਬਾਅਦ ਸੰਪਤ ਨਹਿਰਾ ਨੂੰ ਵਾਪਸ ਬੁਲਾ ਲਿਆ ਜਾਂਦਾ ਹੈ। ਲਾਰੈਂਸ ਬਿਸ਼ਨੋਈ ਫੋਨ ਕਰਦਾ ਕਿ ਇਹ ਹਮਲਾ ਕੈਂਸਲ ਕਰ ਦਿੱਤਾ ਜਾਵੇ। ਤੇ ਦੂਜੀ ਵਾਰ ਹਮਲਾ ਦੁਬਾਰੇ ਕਰਨ ਦੇ ਬਾਰੇ ਸੋਚਿਆ ਜਾਂਦਾ ਹੈ, ਫਿਰ ਪਲੈਨਿੰਗ ਬਣਾਈ ਜਾਂਦੀ ਹੈ, ਫਿਰ ਰੈਕੀ ਕੀਤੀ ਜਾਂਦੀ ਹੈ, ਪਰ ਉਹ ਕਿਵੇਂ ਨਾਕਾਮਯਾਬ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਪਹਿਲੀ ਵਾਰ ਨਾਕਾਮਯਾਬ ਹੋਣ ਤੋਂ ਬਾਅਦ ਸੰਪਤ ਨਹਿਰਾ ਨੇ ਦੂਸਰੀ ਵਾਰ ਹਮਲਾ ਕਰਨ ਦਾ ਪਲਾਨ ਬਣਾਇਆ। ਇਸ ਵਾਰ ਉਸਨੇ ਆਪਣੇ ਪਿੰਡ ਦੇ ਇੱਕ ਦਿਨੇਸ਼ ਫੌਜੀ ਤੋਂ ਆਰ ਕੇ ਸਪਰਿੰਗ ਰਾਈਫਲ ਮੰਗਵਾਈ, ਜਿਸ ਦੀ ਕੀਮਤ ਚਾਰ ਤੋਂ ਪੰਜ ਲੱਖ ਦੱਸੀ ਜਾਂਦੀ ਹੈ, ਜਿਹੜੀ ਕਿ ਲਾਰੈਂਸ ਬਿਸ਼ਨੋਈ ਨੇ ਖਰੀਦੀ ਸੀ ਆਪਣੇ ਇੱਕ ਦੋਸਤ ਜਾਣਕਾਰ ਅਨਿਲ ਪਾਂਡਿਆ ਤੋਂ। ਪਰ ਦੱਸ ਦਈਏ ਕਿ ਜਦੋਂ ਇਹ ਰਾਈਫਲ ਦਿਨੇਸ਼ ਦੇ ਕੋਲ ਪਹੁੰਚਦੀ ਹੈ ਤੇ ਨਾਲ ਦੀ ਨਾਲ ਦਿਨੇਸ਼ ਪੁਲਿਸ ਦੇ ਹੱਥ ਚੜ੍ਹ ਜਾਂਦਾ ਹੈ ਤੇ ਪੁਲਿਸ ਜਦੋਂ ਉਸ ਨੂੰ ਪੁੱਛਗਿੱਛ ਕਰਦੀ ਹੈ ਤਾਂ ਉਸ ਤੋਂ ਬਾਅਦ ਖੁਲਾਸੇ ਹੁੰਦੇ ਆ ਸਲਮਾਨ ਖਾਨ ਦੇ ਉੱਪਰ ਹਮਲੇ ਬਾਰੇ ਤੇ ਸੰਪਤ ਨਹਿਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਸੰਪਤ ਨਹਿਰਾ ਪੁਲਿਸ ਕਸਟਡੀ ਦੇ ਵਿੱਚ ਸਲਮਾਨ ਖਾਨ ਤੇ ਇੱਕ ਪਹਿਲਾ ਹਮਲਾ ਤੇ ਦੂਜਾ ਹਮਲਾ ਕਰਨ ਦੇ ਬਾਰੇ ਸਾਰੀ ਵਿਉਂਤਬੰਦੀ ਪੁਲਿਸ ਨੂੰ ਦੱਸਦਾ ਹੈ।